ਨਵਦੀਪ ਜਲਵੇੜਾ ਸਾਡਾ ਭਰਾ ਵਾਟਰ ਕੈਨਨ ਵਾਲਾ, ਉਹਦੇ ਤੇ ਸੰਬੰਧ ਤੇ ਮੈਂ ਸਾਰੀ ਗੱਲਬਾਤ ਕਰਨੀ ਹੈ। ਮੇਰੀ ਬੇਨਤੀ ਆ ਕਿ ਇਹ ਸਾਰੇ ਭੈਣ ਭਰਾ ਨੂੰ ਸਾਂਝੀ ਕਰ ਦੇਣਾ ਤੇ ਵੱਖ-ਵੱਖ ਜਿਹੜੇ ਚੈਨਲ ਜਿੰਨੇ ਵੀ ਕੋਈ ਪੇਜ ਮੇਰੀ ਇਸ ਵੀਡੀਓ ਨੂੰ ਚਲਾ ਸਕਦੇ ਨੇ ਤਾਂ ਧੰਨਵਾਦ ਹੋਊ, ਕਿਉਂਕਿ ਜ਼ਿਆਦਾਤਰ ਚੈਨਲ ਮੇਰੀ ਵੀਡੀਓ ਨੂੰ ਨਹੀਂ ਚਲਾਉਂਦੇ ਤੇ ਇੱਕ ਮੇਰਾ ਵੱਡਾ ਜਿਹੜਾ ਚੈਨਲ ਆ ਉਹ ਤਾਂ ਸਾਰਿਆਂ ਨੇ ਬੰਦ ਕੀਤਾ ਹੋਇਆ, ਡੇਢ ਮਿਲੀਅਨ ਫੇਸਬੁੱਕ ਪੇਜ ਸੀ ਉਹਨਾਂ ਨੇ ਬੰਦ ਕਰਤਾ ਪੰਜਾਬ ਸਰਕਾਰ ਨੇ। ਪਰ ਹੁਣ ਜਿਹੜੀ ਮੈਂ ਤੁਹਾਡੇ ਅੱਗੇ ਗੱਲਬਾਤ ਰੱਖਣੀ ਹੈ ਸਾਂਝੀ ਕਰਕੇ ਪਹੁੰਚਾ ਦੇਣੀ। ਤੁਹਾਨੂੰ ਸਭ ਨੂੰ ਪਤਾ ਕਿ ਨੌਜਵਾਨ ਨਵਦੀਪ ਜਲਵੇੜਾ ਨੇ ਆਪਣੇ ਕਿਸਾਨੀ ਲਈ, ਆਪਣੇ ਲੋਕਾਂ ਲਈ ਬਹੁਤ ਲ- ਬਹੁਤ ਵੱਡੇ ਪੱਧਰ ਤੇ ਆਪਣੀ ਜਿਹੜੀ ਆਵਾਜ਼ ਬੁਲੰਦ ਕਰੀ ਹੈ ਤੇ ਕਿਸਾਨੀ ਲਈ ਬਹੁਤ ਸਾਰੀਆਂ ਲੜਾਈਆਂ ਲੜੀਆਂ। ਅੱਜ ਉਹ ਜੇਲ੍ਹ ਦੇ ਵਿੱਚ ਆ, ਤੁਹਾਨੂੰ ਸਭ ਨੂੰ ਪਤਾ ਹੀ ਹੈ। ਜਦੋਂ ਕਿ ਪਹਿਲਾਂ ਜੇਲ੍ਹ ਦੇ ਵਿੱਚੋਂ ਫੜਿਆ ਗਿਆ, ਉਸ ਟਾਈਮ ਮੈਂ ਉਹਦੀ ਉਹਦੀ ਭਰਾ ਦੇ ਹੱਕ ਦੇ ਵਿੱਚ ਬੋਲਿਆ ਤੇ ਫਿਰ ਹਰਿਆਣੇ ਦੇ ਵਿੱਚ ਜਿਹੜਾ ਪ੍ਰੋਗਰਾਮ ਕਰਿਆ ਉਦੋਂ ਮੈਂ ਪ੍ਰੋਗਰਾਮ ਹੋਰ ਮਕਸਦ ਲਈ ਸੀ, ਉੱਥੇ ਮੈਂ ਹ- ਨਵਦੀਪ ਦੇ ਹੱਕ ਦੇ ਵਿੱਚ ਪੂਰਾ ਡਟ ਕੇ ਬੋਲ ਕੇ ਆਇਆ। ਫਿਰ ਜਿੱਥੇ ਵੀ ਕਿਤੇ ਉਹਦੀ ਲੋੜ ਪਈ, ਇੱਕ ਮੈਨੂੰ ਮੋਹਾਲੀ ਵਾਲਾ ਜਿਹੜਾ ਜਿਹੜਾ ਪ੍ਰੋਗਰਾਮ ਰੱਖਿਆ ਸੀ ਉੱਥੇ ਮੇਰੀ ਗੈਰ ਹਾਜ਼ਰੀ ਸੀਗੀ, ਨਹੀਂ ਮੈਂ ਸਾਰੇ ਉਹਦੇ ਪ੍ਰੋਗਰਾਮਾਂ ਦੇ ਵਿੱਚ ਗਿਆ। ਹੁਣ ਮੈਂ ਜਿਹੜੀ ਇਹ ਬੇਨਤੀ ਕਰਨੀ ਹੈ ਕਿ ਦੇਖੋ, ਮੈਂ ਬਾਰ-ਬਾਰ ਸੋਸ਼ਲ ਮੀਡੀਆ ਤੇ ਬੋਲਦਾ ਰਿਹਾ, ਕਈ ਥਾਵਾਂ ਤੇ ਮੇਰੀ ਹੁਣ ਆਵਾਜ਼ ਨਹੀਂ ਪਹੁੰਚਦੀ ਤਾਂ ਫਿਰ ਮੈਂ ਕੀ ਕਰਾਂ ਨਵਦੀਪ ਦੇ ਪੱਖ ਦੇ ਵਿੱਚ, ਹਨਾ। ਪਰ ਹੁਣ ਜਿਹੜੀ ਮੈਂ ਤੁਹਾਨੂੰ